ਜਦੋਂ ਮੈਂ ਮਿਲ ਲੈ ਜਾਂਦਾ ਹੈ ਡਿਊਟੀ ਤੋਂ ਛੱਡਣ ਜਾਂਦਾ ਹੈ ਆਉਂਦੇ ਹਾਂ ਹਾਂ ਛੱਡਣ ਲੰਦਾ ਹੈ ਕਿ ਠੰਡ ਬੜੀ ਮੈਂ ਕਹਾ ਪਪਾ ਨਹੀਂ ਜਾਣਾ ਇਦਾਂ ਕਿ ਮੈਂ ਛੱਡ ਕੇ ਉਹਨਾਂ ਕੋਈ ਗੱਲ ਨਹੀਂ ਕਹਿੰਦੇ ਚੱਲ ਠੀਕ ਹੈ ਮੈਂ ਛੱਡ ਕੇ ਉਹਨਾਂ ਗੱਡੀ ਵੀ ਨਹੀਂ ਚਲਾਉਣ ਦਿੰਦੇ ਮੈਂ ਕਹਾ ਧੁੰਦ ਬੜੀ ਪੈਂਦੀ ਹੈ ਮੈਂ ਕਿਤੇ ਵੱਜ ਜੂਗੀ ਤੇ ਉਹ ਗੱਲਾਂ ਕਰਦੇ ਨੇ ਅੱਜ ਮੈਂ ਉੱਥੇ ਗਿਆ ਉੱਥੇ ਗਿਆ ਅਰ ਮੈਂ ਆਪਣੇ ਮਤਲਬ ਦੋਸਤਾਂ ਨਾਲ ਇੱਥੇ ਗਿਆ ਸਾਰ ਗੱਲਾਂ ਕਰਦੇ ਹੁੰਨੇ ਆ ਸਾਡੇ ਰਾਹ ਚ ਹੀ ਜਾਂਦੇ ਆ ਕਰਦੇ ਹੁੰਨੇ ਆ ਅੱਜ ਆ ਕੰਮ ਹੈ ਉਹਨੂੰ ਅੱਜ ਇੱਥੇ ਜਾਣਾ ਹੈ ਸਾਰਾ ਇਹ ਗੱਲਾਂ ਕਰਦੇ ਹੁੰਨੇ ਆ ਇਹ ਹੋਈ ਉਹਨਾਂ ਨੂੰ ਮਤਲਬ ਵੀ ਮੈਂ ਫੌਰਨ ਟੈਲੀਡਾ ਤੇ ਉਹਨਾਂ ਦਾ 에ਪਲਾਨੇ ਪਈ ਉਹਨਾਂ ਦਾ ਵੀਜ਼ਾ ਲੱਗਾ ਸਾਰਾ ਕੁਝ ਹੋਇਆ ਹੈ ਵੀ ਅਸੀਂ ਵੀ ਨਾਲੇ ਸਾਰੇ ਜਲਦੀ ਹੈ ਤੇ ਉਹਨਾਂ ਦਾ ਵੀ ਮੈਂ ਮਤਲਬ 1-2 ਸਾਲ ਹੋਰ ਨੌਕਰੀ ਕਰਨੀ ਫਿਰ ਮੈਂ ਛੱਡ ਦੇਣੀ ਹੈ। ਇਹੀ ਉਹਨਾਂ ਦਾ ਕਹਿਣਾ। ਮਤਲਬ ਮੈਂ ਰੋਟੀ ਦੇਣ ਜਾਣ ਰਿਹਾ ਸੀ ਉਹਨਾਂ ਨੂੰ ਮਤਲਬ ਦੁਪਹਿਰ ਵਾਲੀ ਤੇ ਮੈਂ ਉੱਥੇ ਮਿਲ ਚੌਂਕੀ ਦੇ ਲੱਗੇ ਪਹੁੰਚਿਆ ਤੇ ਉੱਥੇ ਉਹਨਾਂ ਦਾ ਫੋਨ ਆ ਗਿਆ ਵੀ ਪਾਪਾ ਠੀਕ ਨਹੀਂ ਤੁਹਾਡੇ ਤੇ ਹਸਪੀਟਲ ਦਾਖਲ ਹੋਇਆ। ਫਰਮ ਹੋ ਮੈਂ ਉਹ ਟਿਊਟੇ ਟਾ ਹਸਪੀਟਲ ਚਲੇ ਗਿਆ ਤੇ ਉੱਥੇ ਜਾ ਕੇ ਮੈਨੂੰ ਇਹ ਨਿਊਜ਼ ਮਿਲ ਗਈ ਵੀ ਉਹ ਹੈਗੀ ਨਹੀਂ ਇਸ ਦੁਨੀਆ ਵਿੱਚ ਹਾਲੇ ਤੱਕ ਉੱਛਣੇ ਚੋਟ ਨੂੰ ਨਹੀਂ ਸੋਟਦਾ ਨਸ ਮੇਰ ਨਾਲ ਰਜਿੰਦਰ ਸਿੰਘ ਖਾਲਸਾ ਜੀ ਇਹ ਜੀ ਪਰਮਜੀਤ ਸਿੰਘ ਹੁਣੀ ਸਾਡੇ ਵੱਡੇ ਬ੍ਰਦਰ ਸੀ ਜੀ ਤੇ ਬੜਾ ਵਧੀਆ ਉਹਨਾਂ ਦਾ ਸੁਭਾਅ ਸੀਗਾ ਤੇ ਜਿਆਦਾ ਪਬਲਿਕਲੀ ਨਹੀਂ ਸੀ ਉਹ ਕਹਿ ਲੋ ਵਿਚਰਦੇ ਹੈਗੇ ਬਹੁਤਾ ਅਹੀਂ ਵਿਚਰਦੇ ਆ ਉਹ ਸਿਰਫ ਆਪਣੀ ਡਿਊਟੀ ਨਾਲ ਹੀ ਤਾਲੁਕਤ ਰੱਖਦੇ ਹੈਗੇ ਪਰਿਵਾਰ ਚ ਇੱਕ ਉਹਦੀ ਬੇਟੀ ਹੈ ਇੱਕ ਬੇਟਾ ਵਾ ਤੇ ਉਹਦੀ ਘਰ ਦੀ ਮਾਤਾ ਵਾ ਉਹਨਾਂ ਦੇ ਤੇ ਕਮਾਈ ਦਾ ਹੋਰ ਸਾਧਨ ਕੋਈ ਨਹੀਂ ਹੈ ਜੀ ਸਿਰਫ ਨੌਕਰੀ ਹੀਗੀ ਤੇ ਜਾਂ ਇੱਕ ਕਿੱਲਾ ਜਾਂ ਡੇਢ ਕਿੱਲਾ ਲਗਭਗ ਜ਼ਮੀਨ ਹੈ ਜੀ ਅਹੀਂ ਸਰਕਾਰ ਨੂੰ ਇਹੀ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਹੈ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਆਪ ਜੀ ਨੂੰ ਪਤਾ ਵਾ ਕਿ ਉਹ ਇੱਕ ਮੁਜਰਮ ਨੂੰ ਫੜਦਾ ਜਿਹੜਾ ਵਾ ਉਹਨੇ ਸ਼ਹਾਜ ਦਾ ਜਮ ਪੀਤਾ ਵਾ ਤੇ ਜਿਹੜੀ ਸਰਕਾਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਤਾਂ ਜੋ ਕਿਉਂਕਿ ਉਹਨਾਂ ਦੀ ਉਮਰ ਵੀ ਜਿਹੜੀ 71 ਦਾ ਜਨਮ ਹੈ ਜੀ ਉਹਨਾਂ ਦਾ ਤੇ ਕੋਈ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਅੈਬ ਨਸ਼ਾ ਵਗੈਰਾ ਕੋਈ ਨਹੀਂ ਸੀ ਕਰਦੇ ਹੈਗੇ ਉਹ ਉਹ ਆਮ ਜਿੱਦਾਂ ਹੀ ਆ ਗੁਰਸੇਖਿਆਂ ਤੇ ਉਸ ਤਰ੍ਹਾਂ ਹੀ ਉਹਨਾਂ ਅਮਰਤ ਨਹੀਂ ਛਕਿਆ ਸਾਰਾ ਉਹਨਾਂ ਦਾ ਗੁਰਸਿੱਖਾਂ ਮੰਗਰਾ ਸੀਗਾ ਸਰਦਾਰ ਜੀ ਮੇਰੇ ਵਿਆਹ ਤੋਂ ਪਹਿਲਾਂ ਹੀ ਦੂਰ ਕਰਦੇ ਮੇਰੇ 27 ਸਾਲ ਵਿਆਹ ਨੂੰ ਮੈਰਿਜ ਆ ਹੋਏ ਲੱਗਦਾ ਸਾਡੀ ਥੋੜੇ ਦਿਨ ਪਹਿਲੇ ਮਨ ਕੱਲ੍ਹ ਇਹੋ ਫਾਸਾ ਹੋਇਆ ਤੁਹਾਨੂੰ ਕਿਸ ਤਰ੍ਹਾਂ ਕਵਰ ਜੀ ਰਿਹਾ ਜਾਣ ਲੱਗਾ ਜਿਹੜੀਆਂ-ਜਿਹੜੀਆਂ ਗੱਲਾਂ ਕਰਦੇ ਦਾ ਪਰਿਵਾਰ ਪਰਿਵਾਰ ਇੱਕ ਗੱਲਾਂ ਇਹ ਵੀ ਸਾਰੇ ਉੱਟੇ ਪਾਣੀ ਬੀਤਾ ਰੋਟੀ ਬਣੀ ਚਾਹ ਬਣੀ ਪੀ ਕੇ ਤਿਆਰ ਹੋ ਕੇ ਚੱਲ ਗਏ ਸਾਨੂੰ ਕਹਿੰਦੇ ਬਾਅਦ ਵਿੱਚ ਆ ਜਿਓ ਆਈਆਂ ਚੱਲ ਗਏ ਬਾਅਦ ਵਿੱਚ ਤੇ ਜਾਂਦੇ ਮੇਰਾ ਕੰਨ ਨਾਲ ਲੈ ਕੇ ਆ ਜਿਓ ਹੀ ਲੱਗਿਆ ਔਰ ਕੋਈ ਗੱਲ ਨਹੀਂ ਕੀਤੀ ਬੱਚਿਆਂ ਦੇ ਹੀ ਤੇ ਚਲੋ ਗੁੜੀਆਂ ਦੇ ਬਾਹਰੀ ਆ ਸੇ ਆਪਣੀ ਜਗ੍ਹਾ ਬੱਚਾ ਹੀ ਆ ਇਹਦਾ ਹੀ ਸੋਚਦੇ ਹੀ ਵਿਚਾਲੇ ਵੀ ਬਾਹਰ ਚਲ ਜੇ ਵੀ ਰਹੀ ਵੀ ਚਲ ਜਣਾ ਹੀ ਥੁੰਦ ਲਈ ਆਪੇ ਵੇਖਾ ਕਰ ਦੱਪੇ ਹੋਂਟੇ ਦੇ ਬਿਨਾ ਕੁਛ ਦੇਖਦਾ ਹੀ ਨਹੀਂ ਬਹੁਤ ਵੱਡਾ ਦੁਖਦਾਈ ਘਟਨਾ ਜੀ ਜਿਹਨੂੰ ਲਫ਼ਜ਼ਾਂ ਦੇ ਬਿਆਨ ਨਹੀਂ ਕੀਤਾ ਜਾ ਸਕਦਾ ਅੱਜ ਆਪਾਂ ਜਿੱਥੇ ਖੜੇ ਆ ਪਰਿਵਾਰ ਦੇ ਵਿੱਚ ਇਸ ਪਰਿਵਾਰ ਦੇ ਵਿੱਚ ਅੱਜ ਐਉਂ ਲੱਗਦਾ ਆ ਕਿ ਜਿਦਾਂ ਹਨੇਰਾ ਛਾ ਗਿਆ ਤੁਸੀਂ ਸਮਝਦੇ ਜੇ ਜਿਸ ਘਰ ਦਾ ਕਮਾਊ ਹੋਣ ਆਰ ਪਰਿਵਾਰ ਦਾ ਹੈੱਡ ਚਲੇ ਜਾਵੇ ਉਹਦੇ ਨਾਲ ਬੱਚਿਆਂ ਵਾਸਤੇ ਮਾਂ ਵਾਸਤੇ ਘਰਤੀ ਵਾਸਤੇ ਭਰਾਵਾਂ ਵਾਸਤੇ ਕੀ ਬਰਦਾ ਇਹ ਗੱਲ ਤੇ ਲਫ਼ਜ਼ਾਂ ਨਾਲ ਇਹਦਾ ਕੋਈ ਵੀ ਬਿਆਨ ਨਹੀਂ ਕੀਤਾ ਜਾ ਸਕਦਾ ਜਿਹੜਾ ਵਕਤ ਵਾਪਰ ਗਿਆ ਉਹਨੇ ਵਾਪਸ ਨਹੀਂ ਆਉਣਾ ਪਰ ਜਿਸ ਤਰੀਕੇ ਦੇ ਨਾਲ ਸਤਾ ਪਰਮਜੀਤ ਸਿੰਘ ਨੇ ਬਹਾਦਰੀ ਤੇ ਸincerity ਨਾਲ ਆਪਣੀ ਨੌਕਰੀ ਦੀ ਆ ਉਹਦੇ ਉੱਤੇ ਇਨਜਾਮ ਦਿੱਤਾ ਇੱਕ ਮੁਸਤਬਾ ਜਿਹੜਾ ਭਜਨ ਦੀ ਕੋਸ਼ਿਸ਼ ਕਰ ਰਿਹਾ ਸੀ ਉਹਦੇ ਵਾਸਤੇ ਉਹਨੇ ਪੂਰੀ ਤਨ ਦੇਈ ਤੇ ਯੋਰ ਦੇ ਨਾਲ ਉਸ ਯੰਗ ਨੂੰ ਵੀ ਭਜਨ ਨਹੀਂ ਦਿੱਤਾ ਗਲੋ ਫੜ ਕੇ ਉਹਨੇ ਕਾਬੂ ਕੀਤਾ ਔਰ ਆਪਾਂ ਸਾਰਿਆਂ ਨੇ ਟੈਲੀਵਿਜ਼ਨ ਦੇ ਉੱਤੇ ਵੀਡੀਓ ਵੀ ਵੇਖੀ ਆ ਕਿ ਜਦੋਂ ਉਹਨੂੰ ਕਾਲਰੋਂ ਫੜ ਕੇ ਉਹਨੇ ਆਟੋ ਦੇ ਵਿੱਚ ਪਾਇਆ ਉਸ ਵੇਲੇ ਉਹਦੀ ਹਾਲਤ ਵਰਜੀਤ ਸਿੰਘ ਦੀ ਘਬਰਾਟ ਵਾਲੀ ਸੀ ਬਹੁਤ ਔਰ ਮੈਂ ਸਮਝਦਾ ਕਿ ਸਰਕਾਰ ਨੂੰ ਐਸੇ ਕ੍ਰਿਮੀਨਲਾਂ ਨੂੰ ਫੜਨ ਵਾਸਤੇ ਜਿੰਨੇ ਯਤਨ ਦੇ ਨਾਲ ਉਹਨੇ ਇਹ ਕੋਸ਼ਿਸ਼ ਕੀਤੀ ਆ ਔਰ ਆਪਣੀ ਜਾਨ ਦੀ ਬਾਜ਼ੀ ਲਾ ਦਿੱਤੀ ਆ ਉਸੇ ਹੀ ਪ੍ਰੈਸ਼ਰ ਦੇ ਨਾਲ ਉਹਨੂੰ ਹੱਟ ਅਟੈਕ ਆ ਗਿਆ ਔਰ ਮੈਂ ਸਮਝਦਾ ਸਰਕਾਰ ਨੂੰ ਬੜਾ ਵਿਚਾਰ ਕਰਨਾ ਚਾਹੀਦਾ ਇੱਕ ਤੇ ਵਿਚਾਰ ਕਰਨਾ ਚਾਹੀਦਾ ਕਿ ਜਿਹੜੇ ਐਸੇ ਕ੍ਰਿਮੀਨਲ ਲੋਕ ਨੇ ਭਾਵੇਂ ਉਹ ਮੁਸਤਬੇ ਨੇ ਪੇਸ਼ ਕਰਨੇ ਆ ਲੈ ਕੇ ਜਾਣੇ ਆ ਉਹਨਾਂ ਵਾਸਤੇ ਯੰਗ ਪੁਲਿਸਮੈਨ ਜਿਹੜੇ ਲਾਉਣੇ ਚਾਹੀਦੇ ਤਾਂ ਕਿ ਉਹ ਉਹਨਾਂ ਦਾ ਮੁਕਾਬਲਾ ਉਹਨਾਂ ਦੀ ਹਿਸ਼ਿਆਰੀ ਕਰਨ ਦੇਤੇ ਉਹਨਾਂ ਦਾ ਕੋਈ ਗਸਤਾਖੀ ਕਰਨ ਉਤੇ ਕਰ ਸਕਣ ਹੁਣ ਮੈਂ ਸਮਝਦਾ ਕਿ ਘਟੋਗੜ ਪਰਮਜੀਤ ਦੀ 50 ਸਾਲ ਦੀ ਉਮਰ ਤੇ ਹੁਣੀ ਆ ਹਾਂਜੀ ਹਾਂਜੀ ਔਰ ਇਨੀ ਇਹਦੇ ਵਿੱਚ ਫੇਰ ਵੀ ਉਹਨੇ ਉਹ ਜਿਹੜਾ 25 26 ਸਾਲ ਦਾ ਮੁੰਡਾ ਸੀ ਭਜਨ ਦੀ ਕੋਸ਼ਿਸ਼ ਕਰਦਾ ਉਹਨੂੰ ਉਹਨੇ ਛੱਡਿਆ ਨਹੀਂ ਔਰ ਇੱਕ ਕ੍ਰਿਮੀਨਲ ਜਿਹੜਾ ਮਲਜ਼ਮ ਆ ਉਹਨੂੰ ਕਾਬੂ ਰੱਖਣ ਵਾਸਤੇ ਉਹਨੇ ਆਪਣੀ ਬਹਾਦਰੀ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ ਇਹਦੇ ਵਾਸਤੇ ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਬੈਨੀਫਿਟ ਦੇਣਾ ਚਾਹੀਦਾ ਪਰਮਜੀਤ ਸਿੰਘ ਨੂੰ ਤੇ ਲਿਆਂਦਾ ਨਹੀਂ ਜਾ ਸਕਦਾ ਪਰ ਪਰਵਾਰ ਦੇ ਰਜਗਾਰ ਵਾਸਤੇ ਰਜਗਾਰ ਨਿਰਭਾਅ ਵਾਸਤੇ ਉਹਨਾਂ ਨੂੰ ਹੌਸਲਾ ਦੇਣ ਵਾਸਤੇ ਚਾਹੀਦਾ ਸਰਕਾਰ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਵੱਡੀ ਮਦਦ ਦੇਵੇ ਬੱਚੇ ਨੂੰ ਨੌਕਰੀ ਦੇਵੇ ਉਹਨਾਂ ਦੀ ਘਰਵਾਲੀ ਵਾਸਤੇ ਉਹਨਾਂ ਦਾ ਵੱਡਾ ਮਾਪਾਪਿਆ ਸਾਰਿਆਂ ਦਾ ਪ੍ਰਬੰਧ ਜਿਹੜਾ ਸਰਕਾਰ ਨੂੰ ਜਿਹੜੇ ਉਹਦੇ ਤੇ ਡਿਪੈਂਡੈਂਸੀ ਕਰਨਾ ਚਾਹੀਦਾ ਔਰ ਸਰਕਾਰ ਨੂੰ ਆਪਣੀ ਪਾਲਸੀ ਬਣਾਉਣੀ ਚਾਹੀਦੀ ਆ ਕਿ ਜੇਸ ਕੰਮ ਵਾਸਤੇ ਡਿਊਟੀ ਲਈ ਜਾ ਰਹੀ ਆ ਉਸ ਕੰਮ ਵਾਸਤੇ ਉਹ ਆਦਮੀ ਦੀ ਏਜ ਫੈਕਟਰ ਨੂੰ ਚੈੱਕ ਕੀਤਾ ਜਾਵੇ ਇਹੀ ਤਰ੍ਹਾਂ ਉਥੇ ਅਰਮੀ ਉਹ ਜਿਹੜਾ ਅਗੜੀ ਵੀਰ ਬਣਾਏ ਨੇ ਆਡੇ ਸਾਹਮਣੇ ਸ਼ਾਂ ਭੈਣਾ ਦਾ ਭਰਾ ਉਹ ਖੰਨੇ ਲਾਗੇ ਉਹ ਵੀ ਸ਼ਹਾਦਤ ਦਾ ਜਾਂ ਪੀ ਗਿਆ ਰਜੌਰੀ ਹਾਲਾਂਕਿ ਇੱਕ ਸਾਲ ਤੋਂ ਬਾਅਦ ਇੰਨੇ ਸੀਰੀਅਸ ਪਲੇਸ ਦੇ ਉੱਤੇ ਕਦੀ ਫੌਜ ਵਾਲਿਆਂ ਨੂੰ ਭੇਜਿਆ ਨਹੀਂ ਜਾਂਦਾ ਔਰ ਉਹਨੂੰ ਉੱਥੇ ਆ ਦੋ ਤਿੰਨ ਲੱਖਾਂ ਅਗਨੀ ਵੀਰਾਂ ਦੀਆਂ ਵੀ ਸਾਡੀਆਂ ਪੰਜਾਬ ਵਿੱਚ ਆ ਗਏ ਨੇ ਔਰ ਪੰਜਾਬ ਪੁਲਿਸ ਦੇ ਵੀ ਖਲ ਬੜਾ ਕਰੋਪ ਭਰਿਆ ਦਿਨ ਸੀ ਉੱਥੇ ਉਥੋਂ ਪੀਪੀ ਗਰਾਊਂਡ ਤੋਂ ਵਸਤਾ ਵੀ ਐਕਸੀਡੈਂਟ ਹੋਇਆ ਮੋਲੋ ਜਿਹੜੀਆਂ ਇਹ ਗੱਲਾਂ ਨੇ ਇਹਨਾਂ ਬਾਰੇ ਸਰਕਾਰ ਨੂੰ ਕੋਈ ਪਲਾਨ ਡਿਸਿਪਲਨ ਤਰੀਕੇ ਦੇ ਨਾਲ ਪ੍ਰਸ਼ਾਸਨ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਔਰ ਜਿਹੜੇ ਇਹ ਸਾਡੇ ਜਵਾਨ ਨੇ ਪੁਲਿਸ ਦੇ ਵਿੱਚ 50 ਸਾਲ ਦੇ ਹੋ ਗਏ ਆ ਇਹਨਾਂ ਨੂੰ ਰਿਲੈਕਸ ਡਿਊਟੀ ਦੇ ਉੱਤੇ ਲਾਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਭਾਰੀ ਟੈਨਸ਼ਨ ਦਾ ਸਾਹਮਣਾ ਨਾ ਕਰਨਾ ਪਵੇ ਔਰ ਉਹ ਭਾਰੀ ਟੈਨਸ਼ਨ ਦੀ ਵਜ੍ਹਾ ਕਰਕੇ ਜਿਤਨਾ ਅੱਜ ਸਾਡੇ ਇਸ ਜੀ ਦੀ ਡੈਥ ਹੋਈ ਆ ਇਹਦਾ ਸਾਹਮਣਾ ਕਿਸੇ ਨੂੰ ਨਾ ਕਰਨਾ ਪਵੇ ਤੋ ਮੈਂ ਇਹੋ ਹੀ ਆਪਣੀ ਵੱਲੋਂ ਸਰਕਾਰ ਨੂੰ ਸਲਾਹ ਦਿੰਦਾ ਹਾਂ ਆ ਸਾਰੇ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ ਆਇਆ ਸਾਡਾ ਆਪਣਾ ਪਰਿਵਾਰ ਆ ਔਰ ਸਾਨੂੰ ਬੜਾ ਭਾਰੀ ਦੁੱਖ ਆ ਜਿਹਨੂੰ ਅਸੀਂ ਸ਼ਲੋਹ ਜਾਰਾ ਬਿਆਨ ਨਹੀਂ ਕਰ ਸਕਦੇ ਕਲ ਸਵੇਰ ਨੂੰ